ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਅੱਜ ਮੈਂਬਰਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਿਆ ਗਿਆ ਹੈ ਤੇ ਇਸ ਵੇਲੇ ਭਾਈ ਮਨਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਸ ਕਰਕੇ ਅੱਜ ਉੱਥੇ ਪਹੁੰਚੇ ਨੇ ਔਰ ਜਿਹੜੀ ਕਮੇਟੀ ਉਹਨਾਂ ਵੱਲੋਂ ਤਿਆਰ ਕੀਤੀ ਗਈ ਹੈ, ਉਹ ਕਿਸ ਕਰਕੇ ਹੈ। ਪਰ ਵੱਡਾ ਸਵਾਲ ਹੈ ਕਿ ਇੱਕ ਪਾਸੇ ਅਕਾਲੀ ਦਲ ਕਿਹਾ ਜਾ ਰਿਹਾ, ਦੂਜੇ ਪਾਸੇ ਬਾਗੀ ਵੀ ਕਿਹਾ ਜਾ ਰਿਹਾ। ਅਕਾਲੀ ਦਲ ਬਗਾਵਤ ਦਾ ਦੌਰ ਕੀ ਹੈ, ਕੀ ਸਮਝ ਨਹੀਂ ਆ ਰਹੀ ਕੁਝ ਸੰਗਤ ਨੂੰ।
ਨਹੀਂ, ਬਾਗੀ ਤਾਂ ਉਹ ਆ ਜਿਨ੍ਹਾਂ ਨੇ ਗੁਨਾਹ ਕੀਤੇ ਆ।
ਪਰ ਉਹ ਤੁਹਾਨੂੰ ਕਹਿ ਰਹੇ ਬਾਗੀ ਧੜਾ।
ਨਹੀਂ, ਨਹੀਂ, ਤੁਸੀਂ ਸਮਝਦੇ ਨਹੀਂ ਜੀ। ਤੁਸੀਂ ਵੇਖੋ, ਹਮੇਸ਼ਾ ਹੀ ਪੰਥ ਦੇ ਵਿੱਚ ਉਹਨਾਂ ਨੂੰ ਬਾਗੀ, ਉਹਨਾਂ ਨੂੰ ਹੀ ਭਗੌੜੇ ਕਹਿੰਦੇ ਆ ਜਾਂ ਉਹਨਾਂ ਨੂੰ ਦੂਜੇ ਗੱਲ ਕਹਿੰਦੇ ਆ, ਜਿਹੜੇ ਸਿੱਖ ਸਿਧਾਂਤਾਂ ਤੋਂ ਭੱਜ ਗਏ। ਉਹਦੇ ਵਾਸਤੇ ਹੀ ਸਾਰੇ ਉਹਨਾਂ ਨੇ ਖਿਮਾ ਜਾਚਨਾ ਕਰਨ ਵਾਸਤੇ ਉਹਨਾਂ ਨੇ ਚਿੱਠੀ ਪੱਤਰ
ਖਿਮਾ ਯਾਚਨਾ ਸਰਦਾਰ ਸੁਖਬੀਰ ਸਿੰਘ ਬਾਦਲ ਸਭ ਤੋਂ ਪਹਿਲੇ, ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਹੁਕਮ ਹੋਇਆ, ਉਹ ਅਕਾਲ ਤਖਤ ਸਾਹਿਬ ਤੇ ਆ ਕੇ ਪੇਸ਼ ਹੋਏ ਤੇ ਉਹਨਾਂ ਨੇ ਸਪਸ਼ਟੀਕਰਨ ਵੀ ਦਿੱਤਾ। ਸੰਗਤ ਨੇ ਕਿਹਾ ਜਨਤਕ ਕੀਤਾ ਜਾਵੇ, ਉਹਨਾਂ ਜਨਤਕ ਵੀ ਕਰਤਾ।
ਚੰਗਾ ਹੋਇਆ।
ਹਾਂਜੀ।
ਚੰਗਾ ਹੋਇਆ ਜਨਤਕ ਕਰਤਾ ਤੇ ਕਿਉਂਕਿ ਜਿਹੜਾ ਲਿਫਾਫਾ ਕਲਚਰ ਉਹ ਨਹੀਂ ਇੱਥੇ ਹੋਣਾ ਚਾਹੀਦਾ ਸੀ। ਤੇ ਉਹਨਾਂ ਨੇ ਆਪਦੀਆਂ ਗਲਤੀਆਂ ਨੂੰ ਮੰਨ ਲਿਆ ਉਹਦੇ ਚ, ਤੁਹਾਡੇ ਸਾਹਮਣੇ ਸਾਰਾ ਕੁਝ ਮੰਨ ਤਾਂ ਲਿਆ।
ਤੁਹਾਡੇ ਨਾਲ ਬਾਗੀ ਸ਼ਬਦ ਕਿਉਂ ਲੱਗਦਾ?
ਸ਼ਬਦ ਉਹ ਤੁਸੀਂ ਲਾਉਂਦੇ ਜੀ, ਨਾ ਲਾਓ।
ਨਹੀਂ, ਅਸੀਂ ਤਾਂ ਲਾਉਂਦੇ ਨਹੀਂ, ਅਸੀਂ ਤਾਂ
ਤੁਸੀਂ ਨਾ ਨਾ ਲਾਓ, ਤੁਸੀਂ ਆਖੋ ਵੀ ਇਹ ਅਕਾਲੀ ਦਲ ਤੇ ਜਿਹੜੀ ਮਿਆਰ ਡਿੱਗਾ ਨਾ, ਜਿਹੜਾ ਅਕਾਲੀ ਦਲ ਸਿਧਾਂਤ ਤੋਂ ਡਿੱਗ ਪਿਆ ਸੀ ਔਰ ਅਕਾਲੀ ਦਲ ਆਪਣੀ ਪਰੰਪਰਾਵਾਂ ਤੋਂ ਡਿੱਗ ਪਿਆ ਸੀ, ਸ਼ਹੀਦਾਂ ਦੇ ਪਰਿਵਾਰਾਂ ਤੋਂ ਪਰੇ ਹੋ ਗਿਆ ਸੀ, ਕੁਰਬਾਨੀ ਵਾਲਿਆਂ ਤੋਂ ਪਰੇ ਹੋ ਗਿਆ ਸੀ ਜਾਂ ਮੋਰਚੇ ਵਾਲਿਆਂ ਤੋਂ ਪਰੇ ਹੋ ਗਿਆ ਸੀ। ਅਸੀਂ ਤਾਂ ਉਹਨਾਂ ਨੂੰ ਇਕੱਠੇ ਕਰਨ ਵਾਸਤੇ ਜਿਹੜੇ ਪਿੱਛੇ ਚਲੇ ਗਏ।
ਤੁਹਾਡੀ ਵੀ ਆਖਦੇ ਕਿ ਇਜ਼ਹਾਰ ਆਲਮ ਵਰਗੇ ਬੰਦੇ ਨੂੰ ਤੁਸੀਂ ਆਪਣੀ ਪਾਰਟੀ 'ਚ ਸ਼ਾਮਲ ਕਰਾਇਆ, ਉਹ ਅੱਜ ਤੁਹਾਡੀ ਇਸ ਪ੍ਰੈਜ਼ੀਡੀਅਮ ਦੇ ਜਾਂ ਜਿਹੜੀ ਕਮੇਟੀ ਉਹਦੇ ਮੈਂਬਰ ਨੇ।
ਨਹੀਂ, ਉਹ ਤਾਂ ਉਹਨਾਂ ਅਗਲੇ ਮਾਫੀ ਮੰਗੀ ਵੀ ਆ, ਉਹ ਤਾਂ ਉਹਨਾਂ ਦੱਸ ਤਾਂ ਦਿੱਤਾ ਵਡਾਲਾ ਸਾਹਿਬ ਨੇ, ਮੇਰਾ ਮਸਲਾ ਨਹੀਂ ਹੈਗਾ, ਇਹ ਅਕਾਲ ਤਖਤ ਸਾਹਿਬ ਦਾ ਮਸਲਾ ਹੈ।
ਪਰ ਹੁਣ ਜਿਸ ਤਰੀਕੇ ਨਾਲ ਪੰਜ ਸਿੰਘ ਸਾਹਿਬਾਨਾਂ ਦੀ 30 ਅਗਸਤ ਨੂੰ ਮੀਟਿੰਗ ਰੱਖੀ ਗਈ ਹੈ, ਕੀ ਸਮਝਦੇ ਹੋ ਉਹਦੇ ਵਿੱਚ ਅਗਰ ਤੁਹਾਨੂੰ ਇਕੱਠਿਆਂ ਕੀਤਾ ਜਾਂਦਾ ਇੱਕ ਮੰਚ ਤੇ ਲਿਆ ਕੇ, ਤੇ ਤੁਸੀਂ ਉਹ ਅਕਾਲ ਤਖਤ ਸਾਹਿਬ ਦਾ ਹੁਕਮ ਮੰਨੋਗੇ?
ਵੇਖੋ, ਅਸੀਂ ਜਿਹੜੀ ਲੀਡਰਸ਼ਿਪ ਫੇਲ ਹੋ ਗਈ ਆ ਨਾ, ਜਿਨ੍ਹਾਂ ਦੇ ਨਾਂ ਤੇ ਖਾਲਸਾ ਪੰਥ ਨੇ ਬਹੁਤ ਵੱਡੇ ਇਤਰਾਜ਼ ਨੇ, ਜਿਨ੍ਹਾਂ ਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਔਰ ਜਿਹੜਾ ਦਿੱਤੀ ਗਈ ਮਾਫੀ ਦਿੱਤੀ ਗਈ, ਕੇਸ ਵਾਪਸ ਹੋ ਗਿਆ 295 ਦਾ, ਉਹਨਾਂ ਲੋਕਾਂ ਦੀ ਲੀਡਰਸ਼ਿਪ ਮੰਨ ਕੇ ਅਸੀਂ ਇਕੱਠੇ ਹੋਣ ਨੂੰ ਤਿਆਰ ਨਹੀਂ ਹੈਗੇ।
ਅੱਛਾ, ਜੇ ਅਕਾਲ ਤਖਤ ਸਾਹਿਬ ਦਾ ਹੁਕਮ ਹੁੰਦਾ?
ਨਹੀਂ, ਅਕਾਲ ਤਖਤ ਸਾਹਿਬ ਦੇ, ਵੇਖੋ, ਮੈਂ ਅਕਾਲ ਤਖਤ ਸਾਹਿਬ ਦੇ ਬਾਰੇ ਨਹੀਂ ਕੋਈ ਕਹਿ ਸਕਦਾ, ਕਿਉਂਕਿ ਉਹਨਾਂ ਪਹਿਲੀ ਗੱਲ ਤੇ ਜੇ ਆਪਾਂ ਇਹ ਕੁਐਸਚਨ ਸਮੇਂ ਤੋਂ ਪਹਿਲਾਂ, ਕਿਉਂਕਿ ਜੇ 30 ਤਰੀਕ ਨੂੰ ਅਕਾਲ ਤਖਤ ਸਾਹਿਬ ਨੇ ਜਿਹੜਾ ਹੈ ਉਹ ਮੀਟਿੰਗ ਸੱਦੀ ਆ।
ਪਰ ਜਿਸ ਵੇਲੇ ਬੇਅਦਬੀ ਹੋਈਆਂ, ਤੁਸੀਂ ਵੀ ਇਸੇ ਸਰਕਾਰ ਦਾ ਪਾਰਟ ਸੀ ਉਸ ਵੇਲੇ ਤੇ।
ਮੈਂ ਕਿਸੇ ਸਰਕਾਰ ਦਾ ਪਾਰਟ ਨਹੀਂ ਕਰਿਆ।
ਨਹੀਂ, ਮਤਲਬ ਤੁਹਾਡੀ ਜਿਹੜੀ ਪ੍ਰੈਜ਼ੀਡੀਅਮ ਹੈ ਜਾਂ ਜਿਹੜੀ ਕਮੇਟੀ ਹੈ ਇਸ ਵੇਲੇ, ਜਿਹੜੀ ਅਕਾਲੀ ਦਲ ਦੇ ਸੁਧਾਰ ਲਹਿਰ ਦੇ ਨਾਮ ਦੇ ਉੱਤੇ ਜਿਹੜੀ ਜਾਣੀ ਜਾ ਰਹੀ ਹੈ।
ਹਾਂਜੀ।
ਉਹ ਤੇ ਕਮੇਟੀ ਉਸੇ ਵੇਲੇ ਸਰਕਾਰ ਦਾ ਹਿੱਸਾ ਹੀ ਸੀ ਨਾ।
ਨਹੀਂ, ਕਿਹੜੀ ਦੱਸੋ ਵੀ ਨਾ, ਇਹ ਨਾ ਗੱਲ ਕਰੋ ਤੁਸੀਂ ਉਹਦੇ ਤੋਂ ਮੈਂ ਸੁਣ ਕੇ।
ਪਰਿਵਾਰ।
ਉਹ ਨਹੀਂ, ਢੀਂਡਸਾ ਪਰਿਵਾਰ ਉਹਨਾਂ ਸਗੋਂ ਲਿਖ ਕੇ ਵੱਖਰਾ ਦਿੱਤਾ ਆਪਦਾ ਉੱਥੇ। ਵੱਡੇ ਢੀਂਡਸੇ ਨੇ ਲਿਖ ਕੇ ਆਪਦਾ ਵੱਖਰਾ ਦਿੱਤਾ ਵੀ ਅਸੀਂ ਵੀ ਉਹਦੀ ਸਪੋਰਟ ਕੀਤੀ ਸੀ ਤੇ ਮੈਨੂੰ ਵੱਖਰੇ ਤੌਰ ਤੇ ਸੱਦਿਆ ਜਾਵੇ। ਇਹ ਵੱਖਰਾ ਲਿਖ, ਉਹਨਾਂ ਆਪ ਸਗੋਂ ਇਹ ਕਹਿ ਕੇ ਉਧਰ ਜਥੇਦਾਰ ਸਾਹਿਬ ਨੂੰ ਕਿਹਾ।
ਭਾਵੇਂ ਚੰਦੂਮਾਜਰਾ ਸਾਹਿਬ ਦੀ ਗੱਲ ਕਰੀਏ ਤਾਂ ਉਹ ਵੀ ਤੇ ਸਤਿਕਾਰਯੋਗ।
ਉਹਨਾਂ ਨੂੰ ਪੁੱਛਿਓ ਨਾ ਤੁਸੀਂ, ਮੈਂ ਤਾਂ ਉਹਨਾਂ ਦੇ ਬਾਰੇ, ਮੈਂ ਤਾਂ ਜੇਲ੍ਹ 'ਚ ਸੀ ਉਦੋਂ ਜਦੋਂ ਦੀਆਂ ਗੱਲਾਂ ਤੁਸੀਂ ਦੱਸਦੇ ਹੋ। ਇਹ ਉਹਨਾਂ ਨਾਲ ਗੱਲ ਕਰ ਸਕਦੇ ਹੋ।
ਪਰ ਹੁਣ ਤੁਸੀਂ ਤੇ ਇਸ ਕਮੇਟੀ ਦਾ ਮੈਂਬਰ ਹੋ।
ਨਹੀਂ, ਮੈਂ ਮੈਂਬਰ ਹਾਂ, ਪਰ ਮੈਨੂੰ ਮੇਰੇ ਬਾਰੇ ਪੁੱਛੋ ਨਾ।
ਤੇ ਹੁਣ ਤੁਹਾਡੀ ਕੀ ਆਉਣ ਵਾਲੇ ਸਮੇਂ 'ਚ ਹਿਕਮਤ ਅਮਲੀ ਰਹੇਗੀ? ਸੁਧਾਰ ਲਹਿਰ ਕਿਵੇਂ ਜਾਏਗੀ? ਸੁਧਾਰ ਲਹਿਰ ਵਾਸਤੇ ਕੀ ਕੁਝ ਕੀਤਾ ਜਾਏਗਾ? ਸੰਗਤ ਨਾਲ ਕਿਵੇਂ ਜੁੜਿਆ ਜਾਏਗਾ?
ਤਾਂ ਇੱਕ ਤਾਂ ਘਰਾਂ 'ਚ ਰੁੱਸ ਕੇ ਬਹਿ ਕੇ ਜਿਨ੍ਹਾਂ ਦੀਆਂ ਕੁਰਬਾਨੀਆਂ ਸੀ, ਜੇਲ੍ਹਾਂ ਸੀ, ਜਿਨ੍ਹਾਂ ਧਰਮ ਯੁੱਧ ਮੋਰਚੇ 'ਚ ਜੇਲ੍ਹਾਂ ਕੱਟੀਆਂ, ਜਿਨ੍ਹਾਂ ਐਮਰਜੈਂਸੀ 'ਚ ਕੱਟੀਆਂ, ਔਰ ਜਿਹੜੇ ਫਾਂਸੀ ਦੇ ਫੰਦਿਆਂ ਤੇ ਚੜ੍ਹੇ ਜਾਂ ਜਿਨ੍ਹਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕਿ ਉਹਨਾਂ ਲੋਕਾਂ ਜਿਹੜੇ ਰੁੱਸ ਕੇ ਚਲੇ ਗਏ ਅਕਾਲੀ ਦਲ, ਜਿਹਨੂੰ ਅਕਾਲੀ ਦਲ ਨੇ ਪੁੱਛਿਆ ਨਹੀਂਗਾ, ਜਿਹਦੇ ਕਰਕੇ ਅਕਾਲੀ ਦਲ ਅਰਸ਼ ਤੋਂ ਫਰਸ਼ ਤੇ ਆਇਆ, ਉਹਨਾਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ। ਔਰ ਜਿਹੜੇ ਹਵਾਈ ਛਤਰੀ ਨਾਲ ਆਏ ਬੰਦੇ, ਜਿਨ੍ਹਾਂ ਦੇ ਜਿਹੜੇ ਵੱਡੀਆਂ ਗੱਡੀਆਂ ਵਾਲੇ, ਜਿਹੜੇ ਮਾਫੀਏ ਵਾਲੇ, ਇਹ ਜਿਹੜੇ ਰੇਤ ਵੇਚਣ ਵਾਲੇ।
ਕੌਣ ਹੈਗੇ ਆ?
ਉਹ ਉੱਥੇ ਹੈਗੇ ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਾਲ ਹੈਗੇ ਆ, ਸਾਰੀ ਦੁਨੀਆ ਨੂੰ ਪਤਾ, ਤੁਹਾਨੂੰ ਵੀ ਪਤਾ ਇਸ ਗੱਲ ਦਾ। ਉਹ ਜਿਹੜੇ ਕੋਕ ਵਾਲੇ, ਕੋਕ ਲਿਆਉਣ ਵਾਲੇ ਤੇ ਦੂਜੇ ਉਹ ਜਿਹੜੇ ਪੀਜ਼ਿਆਂ ਵਾਲੇ। ਸੋ ਉਹ ਜਿਹੜੇ ਆ, ਅਸੀਂ ਆਹਨੇ ਆ ਵੀ ਜਿਹੜੇ ਹਵਾਈ ਛਤਰੀ ਨਾਲ ਆਏ ਆ, ਉਹਨਾਂ ਚੀਜ਼ ਤੇ ਚੀਰ ਹੀ ਨਹੀਂ ਆਇਆ। ਉਹ ਕਾਹਦੇ ਲਈ ਮਤਲਬ ਖਾਲਸਾ ਪੰਥ ਦੀ ਅਗਵਾਈ ਕਰਦੇ? ਉਹਨਾਂ ਨੂੰ ਤਾਂ ਹੱਕ ਕੋਈ ਨਹੀਂਗਾ। ਔਰ ਜਿਨ੍ਹਾਂ ਦੇ ਰਾਜ ਵਿੱਚ ਏਡੀਆਂ ਵੱਡੀਆਂ ਬੇਅਦਬੀਆਂ ਹੋਈਆਂ ਨੇ, ਜਿਨ੍ਹਾਂ ਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਅਪਮਾਨ ਹੋਇਆ ਔਰ ਸ਼ਹੀਦੀਆਂ ਹੋ ਗਈਆਂ, ਕੇਸ ਵਾਪਸ ਲੈ ਲਿਆ, ਇੱਕ ਮਾਫੀ ਦੇ ਦਿੱਤੀ। ਸੋ ਉਹ ਬੰਦੇ ਜਦੋਂ ਹੁਣ ਅਗਵਾਈ ਕਰਨ ਦੇ ਯੋਗ ਨਹੀਂ ਰਹੇ।
ਪਰ ਮਾਫੀ ਅਕਾਲੀ ਦਲ ਨੇ ਨਹੀਂ ਦਿੱਤੀ, ਮਾਫੀ ਅਕਾਲੀ ਦਲ ਨੇ ਥੋੜ੍ਹੀ ਦਿੱਤੀ, ਮਾਫੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦਿੱਤੀ।
ਨਹੀਂ, ਦਿੱਤੀ ਨਹੀਂ ਅਜੇ ਕਿਸੇ ਨੇ।
ਜਦੋਂ ਮਾਫੀ ਦਿੱਤੀ ਸੀ, ਡੇਰਾ ਮੁਖੀ ਨੂੰ ਮਾਫੀ ਦਿੱਤੀ ਸੀ।
ਉਹਨਾਂ ਨੂੰ ਮੈਂ ਨਾ ਗਿਆਨੀ ਗੁਰਬਚਨ ਸਿੰਘ ਨੂੰ ਇੱਥੇ ਲੈ ਕੇ ਪੇਸ਼ ਕਰੋ ਨਾ, ਉਹਨੇ ਕਿਉਂ ਦਿੱਤੀ, ਕਿਹਦੇ ਕਹਿਣ ਤੇ ਦਿੱਤੀ ਮਾਫੀ, ਫਿਰ ਵਾਪਸ ਕਿਉਂ ਲਈ?
ਪੇਸ਼ ਕਰਨਾ ਚਾਹੀਦਾ ਉਹਨਾਂ ਨੂੰ।
ਬਿਲਕੁਲ, ਗਿਆਨੀ ਗੁਰਮੁਖ ਸਿੰਘ ਨੂੰ ਵੀ ਕਰਨਾ ਚਾਹੀਦਾ ਔਰ ਉਹਨੂੰ ਵੀ ਕਰਨਾ ਚਾਹੀਦਾ। ਉਹਨੂੰ ਪੁੱਛੋ ਵੀ ਤੁਹਾਨੂੰ ਸੀਐਮ ਹਾਊਸ 'ਚ ਕਿਹਨੇ ਸੱਦਿਆ ਸੀ, ਤੁਹਾਨੂੰ ਅਕਸ਼ੇ ਕੁਮਾਰ ਦੇ ਘਰ ਕਿਹਨੇ ਸੱਦਿਆ ਸੀ? ਇਹੋ ਤਾਂ ਰੌਲਾ ਹੈ। ਉਹ ਗੱਲ ਨੂੰ ਬਿਲਕੁਲ, ਅਕਾਲ ਤਖਤ ਸੱਦਣਾ ਚਾਹੀਦਾ ਉਹਨੂੰ।
ਗਿਆਨੀ ਗੁਰਬਚਨ ਸਿੰਘ ਨੂੰ ਸੱਦਣਾ।
ਤੇ ਤੂੰ ਕਿ ਦੱਸੋ, ਤੁਸੀਂ ਦਿੱਤੀ ਆ ਜਿਹੜੀ ਇਹ ਆਪਣੀ ਮਾਫੀ, ਕਿਹਦੇ ਕਹਿਣ ਤੇ ਦਿੱਤੀ, ਕਿਉਂ ਦਿੱਤੀ? ਜਦੋਂ ਉਹਦਾ ਐਡਾ ਵੱਡਾ ਹੈ?
ਜਥੇਦਾਰ ਨੇ। ਸਾਬਕਾ ਜਥੇਦਾਰ ਨੇ।
ਮੈਂ ਆਖਿਆ ਭਾਵੇਂ ਸਾਬਕਾ ਹੋਵੇ, ਪਰ ਗਲਤੀ ਕੋਈ ਵੀ ਕਰਦਾ ਹੈ, ਗਲਤੀ ਜਿਹੜੀ ਕੋਈ ਵੀ ਕਰਦਾ ਹੈ, ਉਹ ਅਕਾਲ ਤਖਤ ਸਾਹਿਬ ਸਭ ਤੋਂ ਉੱਚੇ ਆ। ਉਹ ਅਕਾਲ ਤਖਤ ਸਾਹਿਬ ਨੂੰ ਬੁਲਾਉਣਾ ਚਾਹੀਦਾ ਉਹਨਾਂ ਨੂੰ ਵੀ ਤੁਸੀਂ ਦੱਸੋ ਤੁਹਾਨੂੰ ਸੀਐਮ ਦੀ ਕੋਠੀ ਕਿਹਨੇ ਸੱਦਿਆ ਸੀ?
ਪਰ ਉਹ ਕਹਿੰਦੇ ਉਹ ਗਏ ਨਹੀਂ ਕੋਈ।
ਨਹੀਂ, ਨਹੀਂ, ਗਿਆਨੀ ਗੁਰਮੁਖ ਸਿੰਘ ਕਹਿਣ ਡਿਆ, ਉਹਦੀ ਹੈਗੀਆਂ ਨੇ, ਵੀਡੀਓ ਹੈਗੀਆਂ ਨੇ। ਗਿਆਨੀ ਗੁਰਮੁਖ ਸਿੰਘ ਦੀ ਵੀਡੀਓ ਹੈਗੀਆਂ ਨੇ, ਰਿਕਾਰਡ ਹੈਗਾ। ਸੋ ਇਸ ਕਰਕੇ ਉਹਨਾਂ ਨੂੰ ਵੀ ਦੋਵਾਂ ਨੂੰ ਸੱਦੋ, ਤੁਹਾਨੂੰ ਸਾਰੀ ਗੱਲ ਦਾ ਵਿੱਚੋਂ ਪਤਾ ਲੱਗ
ਸੱਚ ਉੱਦਾਂ ਹੀ ਨਿਕਲੇਗਾ ਬਾਹਰ ਫਿਰ, ਆਖਿਰਕਾਰ ਕਿਹਨਾਂ ਕਾਰਨਾਂ 'ਚ ਮਾਫੀ ਦਿੱਤੀ?
ਕਿੱਥੇ?
ਜੇ ਉਹਨਾਂ ਨੂੰ ਸੱਦਿਆ ਜਾਏਗਾ ਤਦ ਹੀ ਮਾਫ।
ਉਹ ਦੱਸਣਗੇ ਨਾ, ਮੈਨੂੰ ਤਾਂ ਪਤਾ ਨਹੀਂ ਇਹਨਾਂ ਕਾਰਨਾਂ ਦਾ। ਉਹ ਤਾਂ ਉਹ ਦੱਸਣਗੇ ਸਾਡੀ ਕਿਹੜੀ ਮਜਬੂਰੀ ਹੈ ਜੇ ਚਾਹੇ ਮਾਫੀ ਦਿੱਤੀ ਹੈ।
ਤੁਸੀਂ ਮੰਗ ਪੱਤਰ ਦਿਓਗੇ ਜਥੇਦਾਰ ਸਾਹਿਬ ਨੂੰ ਕਿ ਗਿਆਨੀ ਗੁਰਬਚਨ ਸਿੰਘ ਉਹਨਾਂ ਨੂੰ ਸੱਦਣਾ ਚਾਹੀਦਾ?
ਤੁਹਾਡੇ ਮੀਡੀਆ ਰਾਹੀਂ ਮੇਰੇ ਖਿਆਲ ਕੋਈ ਐਸਾ ਚੈਨਲ ਨਹੀਂ ਜਿਹੜਾ ਨਹੀਂ ਕਿਹਾ ਉਹਨਾਂ ਨੂੰ। ਮੈਂ ਕਿਹਾ ਉਹਨਾਂ ਨੂੰ ਵੀ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਸਾਬਕਾ ਉਹਨਾਂ ਨੂੰ ਸੱਦੋ। ਫਿਰ ਤੂੰ ਹੁਕਮਨਾਮਾ ਕਿ ਅਜੇ ਤੱਕ ਵਾਪਸ ਨਹੀਂ ਹੋਇਆ ਜਿਹੜਾ ਕੋਈ ਹੁਣ ਤੱਕ ਹੋਇਆ, ਤੇ ਤੁਸੀਂ ਫਿਰ ਹੁਕਮਨਾਮਾ ਜਿਹੜਾ ਸੀ ਉਹ ਵਾਪਸ ਲੈ ਲਿਆ। ਜਦੋਂ ਸੰਗਤ ਨੇ ਪ੍ਰੈਸ਼ਰ ਪਾਇਆ, ਸੜਕਾਂ ਰੋਕਤੀਆਂ, ਫਿਰ ਹੁਕਮਨਾਮਾ ਵਾਪਸ ਲੈ ਲਿਆ।
ਸੱਦਣਾ ਜ਼ਰੂਰੀ ਹੈ।
ਬਿਲਕੁਲ ਸੱਦਣਾ ਚਾਹੀਦਾ। ਵੇਖੋ, ਜੇ ਸੱਚ ਨੂੰ ਪ੍ਰਗਟ ਕਰਨਾ ਹੈ ਤੇ ਗਿਆਨੀ ਗੁਰਮੁਖ ਸਿੰਘ ਨੂੰ ਬੁਲਾਉਣਾ ਪੈਣਾ, ਇਹਨਾਂ ਨੂੰ ਸੱਦਣਾ ਪੈਣਾ। ਸੋ ਇਸ ਕਰਕੇ ਸਾਰਾ ਜਿਹੜਾ ਸੱਚ ਹੈ, ਇਹ ਕੌਮ ਇਸ ਵੇਲੇ ਸੁਣਨਾ ਚਾਹੁੰਦੀ ਆ ਔਰ ਅਗਵਾਈ ਸੱਚੇ ਸੁੱਚੇ ਲੋਕਾਂ ਦੇ ਹੱਥ 'ਚ ਦੇਣਾ
ਤੇ 30 ਅਗਸਤ ਨੂੰ ਉਹਨਾਂ ਨੂੰ ਵੀ ਸੱਦਣਾ ਚਾਹੀਦਾ?
ਨਹੀਂ, 30 ਅਗਸਤ ਨੂੰ ਤਾਂ ਮੇਰੇ ਖਿਆਲ ਇਹ ਜੋ ਉਹਨਾਂ ਦਾ ਫੈਸਲਾ ਨਾ ਸਿੰਘ ਸਾਹਿਬ, ਉਹਦੇ 'ਚ ਨਹੀਂ ਮੈਂ ਕੋਈ ਦਖਲਅੰਦਾਜ਼ੀ ਕਰਦਾ, ਪਤਾ ਨਹੀਂ ਕਿਹਨੂੰ ਸੱਦਣਾ, ਕਿਹਨੂੰ ਨਹੀਂ ਸੱਦਣਾ।
ਪਰ ਉਹਨਾਂ ਨੂੰ ਸੱਦਣਾ ਚਾਹੀਦਾ।
ਇਹਨਾਂ ਨੂੰ ਜ਼ਰੂਰ ਬੁਲਾਉਣਾ ਚਾਹੀਦਾ।
ਤੁਸੀਂ ਮੰਗ ਪੱਤਰ ਦਿਓਗੇ ਤੁਸੀਂ?
ਮੈਂ ਕਹਿ ਰਿਹਾ ਤੁਹਾਡੇ ਮੈਂ
ਮੇਰੇ ਕਹਿਣ ਦੇ ਨਾਲ ਨਹੀਂ, ਤੁਹਾਡੇ ਸਾਡੇ ਨਾਲ ਕਹਿਣ ਦਾ ਨਹੀਂ, ਪਰ ਅਕਾਲ ਤਖਤ ਦੀ ਇੱਕ ਪਰੰਪਰਾ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਜਿੰਨੀ ਦੇਰ ਤੱਕ ਤੁਸੀਂ ਸ਼ਿਕਾਇਤ ਨਹੀਂ ਦਿਓਗੇ, ਅੰਦਰ ਸੱਦਣਗੇ ਨਹੀਂ।
ਨਹੀਂ, ਸਾਰੇ ਮੀਡੀਆ 'ਚ ਪਤਾ ਹੈ, ਜਥੇਦਾਰਾਂ ਨੂੰ ਪਤਾ ਹੈ, ਗਿਆਨੀ ਰਘਬੀਰ ਸਿੰਘ ਨੂੰ ਵੀ ਪਤਾ, ਸਾਰੀ ਗੱਲ ਸਾਰੀ ਸੰਗਤ ਨੂੰ ਪਤਾ। ਸੋ ਇਸ ਕਰਕੇ ਇਹ ਜੇ ਸੱਚ ਨੂੰ ਪ੍ਰਗਟ ਕਰਨਾ ਤੇ ਫਿਰ ਉਹਨਾਂ ਨੂੰ ਬੁਲਾਉਣਾ ਜ਼ਰੂਰੀ ਆ।
ਸ਼ੁਕਰੀਆ। ਤਾਂ ਇਹ ਸਨ ਭਾਈ ਮਨਜੀਤ ਸਿੰਘ ਜੀ, ਜਿਹਨਾਂ ਨਾਲ ਗੱਲਬਾਤ ਕੀਤੀ ਹੈ। ਤਾਂ ਸਿੱਧੇ ਤੌਰ ਤੇ ਅੱਜ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਸਾਬਕਾ ਜਥੇਦਾਰ ਨੂੰ ਹੀ ਅਕਾਲ ਤਖਤ ਸਾਹਿਬ ਤੇ ਤਲਬ ਕਰਨਾ ਚਾਹੀਦਾ, ਉਹਨਾਂ ਨੂੰ ਸੱਦਣਾ ਚਾਹੀਦਾ ਹੈ ਤਾਂ ਕਿ ਸੱਚ ਜਿਹੜਾ ਸਾਹਮਣੇ ਆ ਸਕੇ, ਕਿਉਂਕਿ ਜਿਹੜੀ ਮਾਫੀ ਦਿੱਤੀ ਗਈ ਸੀ ਉਹ ਕਿਹਨਾਂ ਹਾਲਾਤਾਂ 'ਚ ਦਿੱਤੀ ਗਈ ਸੀ, ਉਹ ਸੱਚ ਵੀ ਸਾਹਮਣੇ ਆਉਣਾ ਚਾਹੀਦਾ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.